ਆਖਰੀ ਮਹਾਰਾਜਾ ਰਾਣੀ ਜਿੰਦਾਂ ਦਾ ਪੁੱਤਰ ਕੰਵਰ ਦਲੀਪ ਸਿੰਘ ਬੈਠਾ। ਕੰਵਰ ਦਲੀਪ ਸਿੰਘ ਜਦੋਂ ਪੇਸ਼ ਨਾ ਗਈ ਗੋਰਿਆਂ ਅੱਗੇ, ਡੋਗਰਿਆਂ ਦੀਆਂ ਬੇਈਮਾਨੀਆਂ ਕਰਕੇ, ਅਕਿਰਤ ਘਣਤਾ ਕਰਕੇ, ਨਮਕ ਹਰਾਮੀ ਕਰਕੇ, ਤੇ ਇੱਕ ਦਿਨ ਅੰਗਰੇਜ਼ਾਂ ਦਾ ਪੰਜਾਬ ਤੇ ਕਬਜ਼ਾ ਹੋ ਗਿਆ। ਆ ਮਾਵਾਂ ਨੂੰ ਪਤਾ ਮਮਤਾ ਕੀ ਹੁੰਦੀ ਹੈ। ਪਹਿਲਾ ਕੰਮ ਕੀ ਕੀਤਾ? ਮਾਂ ਕੋਲੋਂ ਪੁੱਤ ਖੋਹਿਆ ਤੇ ਪੁੱਤ ਨੂੰ ਇੰਗਲੈਂਡ ਲੈ ਗਏ ਤੇ ਰਾਣੀ ਜਿੰਦਾਂ ਨੂੰ ਬਨਾਰਸ ਵਿੱਚ ਨਜ਼ਰਬੰਦ ਕਰ ਦਿੱਤਾ। ਮੰਗਤੀ ਦਾ ਭੇਸ ਬਣਾ ਕੇ ਨੇਪਾਲ ਚਲੀ ਗਈ। ਉਹ ਮਾਂ 12 ਸਾਲ ਆਪਣੇ ਪੁੱਤ ਨੂੰ ਯਾਦ ਕਰ ਕਰਕੇ ਰੋਂਦੀ ਰਹੀ। ਕਿੰਨਾ ਅੱਥਰੂ ਕੇਰਿਆ ਹੋਏਗਾ, ਅੰਦਾਜ਼ਾ ਲਾ ਲਿਓ, ਉਹ ਅੰਨ੍ਹੀ ਹੋ ਗਈ। ਇੱਧਰ ਦਲੀਪ ਸਿੰਘ ਨੂੰ ਇੰਗਲੈਂਡ ਲਿਜਾ ਕੇ ਈਸਾਈ ਬਣਾ ਦਿੱਤਾ, ਉਹਦੇ ਕੇਸ ਕੱਟ ਦਿੱਤੇ। ਉਸ ਦਿਨ ਸਾਡੀ ਕੌਮ ਦਾ ਲੱਕ ਟੁੱਟਿਆ ਸੀ। ਸਾਧ ਸੰਗਤ ਜੀ, ਛੋਟੀ ਉਮਰੇ ਗੋਰੀ ਕ੍ਰਿਸਚੀਅਨ ਲੜਕੀ ਨਾਲ ਉਹਦਾ ਵਿਆਹ ਕਰ ਦਿੱਤਾ। 12 ਸਾਲ ਦਾ ਸੀ ਜਦੋਂ ਮਾਂ ਕੋਲੋਂ ਖੋਹਿਆ ਤੇ 24 ਸਾਲ ਦਾ ਸੀ ਜਦੋਂ ਉਹਦੇ ਅੰਦਰੋਂ ਇੱਕ ਸਵਾਲ ਉੱਠਿਆ ਕਿ ਮੈਂ ਕੌਣ ਹਾਂ? ਔਰ ਜਿੰਨੇ ਮਾਪੇ ਬੈਠੇ ਨੇ, ਮੈਂ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਇਹ ਸੋਚਣ ਤੇ ਲਾਓ ਕਿ ਜਦੋਂ ਦਰਪਣ ਅੱਗੇ ਖੜਨ, ਆਪਣੇ ਆਪ ਨੂੰ ਸਵਾਲ ਪੁੱਛਣ ਕਿ ਮੈਂ ਕੌਣ ਹਾਂ, ਮੇਰਾ ਵਜੂਦ ਕੀ ਹੈ। ਉਹ ਸਵਾਲ ਨੇ ਉਹਦੇ ਅੰਦਰ ਤੂਫਾਨ ਖੜ੍ਹਾ ਕਰ ਦਿੱਤਾ ਹੈ। ਉਹਨੂੰ ਇੱਕ ਗੱਲ ਪਤਾ ਸੀ, ਜੰਮਣ ਵਾਲੀ ਮਾਂ ਹੋਰ ਹੈ। ਕਹਿੰਦਾ, "ਮਿਲਾਓ ਮੇਰੀ ਜੰਮਣ ਵਾਲੀ ਮਾਂ ਮੈਨੂੰ।" ਕਹਿੰਦੇ, "ਖਹਿੜੇ ਪੈ ਗਿਆ, ਮਾਂ ਮਿਲਾਉਣੀ ਪੈਣੀ ਹੈ, ਪਰ ਇਹਨੂੰ ਪੰਜਾਬ ਨਾ ਭੇਜਿਓ। ਪੰਜਾਬ ਦੇ ਲੋਕਾਂ ਨੇ ਕਹਿਣਾ, ਸਾਡਾ ਮਹਾਰਾਜਾ ਆ ਗਿਆ, ਕੱਢੋ ਅੰਗਰੇਜ਼ਾਂ ਨੂੰ ਇੱਥੋਂ।" ਕਲਕੱਤੇ ਵਿੱਚ ਮਾਂ ਤੇ ਪੁੱਤ ਦਾ ਮਿਲਾਪ ਹੋਇਆ। ਆ ਸਾਰੀਆਂ ਮਾਵਾਂ, ਮੇਰੀ ਬੇਨਤੀ ਬਹੁਤ ਧਿਆਨ ਨਾਲ ਸੁਣਿਓ। ਮਾਂ ਤੇ ਪੁੱਤ ਦਾ 12 ਸਾਲ ਬਾਅਦ ਮਿਲਾਪ ਹੋਇਆ। ਜਿਸ ਪੁੱਤ ਨੂੰ ਰੋ ਰੋ ਕੇ ਮਾਂ ਅੰਨ੍ਹੀ ਹੋ ਗਈ, ਜਦੋਂ ਪਿਆਰ ਕਰਨ ਲੱਗਦੀ ਹੈ, ਹੱਥਾਂ ਦਾ ਸਪਰਸ਼ ਦਿੰਦੀ ਹੈ, ਹੱਥ ਸਿਰ ਤੇ ਪਹੁੰਚ ਗਿਆ। ਆ ਗੱਲ ਸਮਝਿਓ ਜੀ, ਜਿਸ ਮਾਂ ਦੀਆਂ ਅੱਖਾਂ ਤੋਂ ਨਹੀਂ ਦਿਖਦਾ, ਉਸ ਮਾਂ ਦੇ ਹੱਥਾਂ ਨੇ ਦੱਸ ਦਿੱਤਾ ਕਿ ਰਾਣੀ ਜਿੰਦਾਂ, ਤੇਰੇ ਪੁੱਤ ਦੇ ਸਿਰ ਤੇ ਜੂੜਾ ਹੈ ਨਹੀਂ, ਕੇਸ ਹੈ ਨਹੀਂ। ਜਿਹੜੇ ਪੁੱਤ ਲਈ ਮਾਂ 12 ਸਾਲ ਰੋਂਦੀ ਰਹੀ, ਉਹ ਝਟਕੇ ਨਾਲ ਪੁੱਤ ਤੋਂ ਪਿੱਛੇ ਹਟ ਗਈ, ਢਾਹ ਨਿਕਲ ਗਈ, ਕੁਰਲਾ ਉੱਠੀ, ਕਹਿਣ ਲੱਗੀ, "ਦਲੀਪ ਸਿਆਂ, ਤੂੰ ਜੰਮਦਾ ਕਿਉਂ ਨਾ, ਮਰ ਗਿਆ।" ਕੋਈ ਹੈ ਮਾਂ? ਪੁੱਤ ਕੇਸ ਕਟਾ ਕੇ ਆਵੇ, ਕਹਵੇ, "ਮਰ ਕਿਉਂ ਨਾ ਗਿਆ?" ਮਾਂ ਤਾਂ ਕਹਿੰਦੀ, ਜੈਂਕੀ ਸੈਂਕੀ ਬਣ ਗਿਆ। ਮਾਂ ਤਾਂ ਕਹਿੰਦੀ, ਹੀਰੋ ਲੱਗਦਾ। ਮਾਂ ਕਹਿੰਦੀ, ਕਾਂਟੇ ਪਾ ਕੇ, ਜੈਲ ਲਾ ਕੇ ਕੁੜੀਆਂ ਵਰਗਾ ਲੱਗਦਾ।
ਇਹ ਮਾਵਾਂ ਸਾਰੀਆਂ ਨੇ ਜਿਨ੍ਹਾਂ ਦੇ ਬੱਚੇ ਨੇ, ਬੱਚਿਆਂ ਵਾਲੀਆਂ ਮਾਵਾਂ ਹੁੰਦੀਆਂ ਨੇ। ਅੱਜ ਘਾਟ ਸਿੱਖ ਮਾਵਾਂ ਦੀ ਹੈ। ਜੇ ਬਾਣੀ ਨਾਲ ਜੁੜੇ ਹੋ ਤੇ ਸਿੱਖ ਮਾਵਾਂ ਬਣਨਾ। ਰਾਣੀ ਜਿੰਦਾਂ ਦੁਨੀਆ ਦੇ ਸੁੱਖ ਭੋਗਦੀ ਸੀ ਸ਼ਾਹੀ ਮਹਿਲਾਂ 'ਚ। ਉਹਦਾ ਸਿੱਖੀ ਸਮਰਪਣ ਦੇਖ ਲਓ। ਕਹਿੰਦੀ, ਜੰਮਦਾ ਕਿਉਂ ਨਾ ਮਰ ਗਿਆ, ਤੇਰੇ ਕੇਸ ਕਿੱਥੇ ਆ, ਤੇਰੀ ਦਸਤਾਰ ਕਿੱਥੇ ਆ, ਤੇਰੇ ਗੁਰੂ ਦੀ ਮੋਹਰ ਕਿੱਥੇ ਆ, ਤੇਰੇ ਸਿਰ ਦਾ ਤਾਜ ਕਿੱਥੇ ਆ? ਛੋਟਾ ਹੁੰਦਾ ਮਰ ਜਾਂਦਾ, 4 ਦਿਨ ਰੋ ਕੇ ਚੁੱਪ ਕਰ ਜਾਣਾ ਸੀ, ਆਹ ਦਿਨ ਨਾ ਦੇਖਣਾ ਪੈਂਦਾ, ਮੇਰਾ ਪੁੱਤ ਗੁਰੂ ਤੋਂ ਦੂਰ ਹੋ ਗਿਆ। ਡਾਕਟਰ ਹਰੀ ਸਿੰਘ ਜਾਚਕ ਨੇ ਬੜਾ ਕਮਾਲ ਲਿਖਿਆ। ਰਾਣੀ ਜਿੰਦਾਂ ਤੋਂ ਜਦੋਂ ਦਲੀਪ ਮਿਲਿਆ, ਢਾਹਾਂ ਮਾਰ ਸੀ ਰੋਈ ਮਜਬੂਰ ਮਾਤਾ, ਜੂੜਾ ਪੁੱਤ ਦਾ ਸਿਰ ਨਾ ਵੇਖ ਕੇ ਤੇ ਹੋ ਗਈ ਸੀ ਚਕਨਾ ਚੂਰ ਮਾਤਾ। ਮਾਂ ਪੁੱਤ ਨੇ ਕਿਹਾ ਮਾਂ ਦੇ ਚਰਨ ਫੜ ਕੇ, ਫਰੰਗੀਆਂ ਕੀਤਾ ਸਿੱਖੀ ਤੋਂ ਦੂਰ ਮਾਤਾ, ਅੰਮ੍ਰਿਤ ਛਕ ਕੇ ਸਜੂੰਗਾ ਸਿੰਘ ਪੂਰਾ, ਸਹੁੰ ਖਾਂਦਾ ਮੈਂ ਤੇਰੇ ਹਜ਼ੂਰ ਮਾਤਾ। ਕਹਿੰਦਾ ਮਾਂ, ਵਜੂਦ ਲੱਭਣ ਆਇਆ ਸੀ, ਵਜੂਦ ਲੱਭ ਗਿਆ। ਮੈਂ ਸਰਦਾਰ ਸੀ, ਸਰਦਾਰ ਬਣੂੰਗਾ। ਮੈਂ ਮਹਾਰਾਜਾ ਸੀ, ਅੰਗਰੇਜ਼ਾਂ ਨਾਲ ਲੜੂੰਗਾ। ਮਾਂ, ਮੇਰਾ ਕੋਈ ਕਸੂਰ ਨਹੀਂ। ਅੰਗਰੇਜ਼ ਉਹਨੂੰ ਇੰਗਲੈਂਡ ਲੈ ਗਏ, ਮਾਂ ਨੂੰ ਨਾਲ ਲੈ ਗਿਆ, ਮਾਂ ਨੇ ਦਮ ਤੋੜ ਲਏ। ਦਲੀਪ ਸਿੰਘ ਨੇ ਕੇਸ ਰੱਖ ਲਏ, ਦਸਤਾਰ ਸਜਾ ਲਈ, ਸ਼ਾਹੀ ਲਿਬਾਸ ਪਾ ਲਿਆ ਤੇ ਠਾਕਰ ਸਿੰਘ ਸੰਧਾਵਾਲੀਆ ਨੂੰ ਚਿੱਠੀ ਲਿਖੀ। ਇਹ ਠਾਕਰ ਸਿੰਘ ਸੰਧਾਵਾਲੀਆ ਉਹ ਦਲੇਰ ਪਰਸਨੈਲਿਟੀ ਹੈ ਜਿਹਨੇ ਸਿੰਘ ਸਭਾ ਮੂਵਮੈਂਟ ਦਾ ਮੁੱਢ ਬੰਨ੍ਹਿਆ ਤੇ ਸਾਡੀ ਆਇਡੈਂਟੀਟੀ ਨੂੰ ਬਚਾਇਆ। ਉਹ ਇੰਨਾ ਦਲੇਰ ਕਿ ਚਿੱਠੀ ਪੜ੍ਹ ਕੇ ਇੰਗਲੈਂਡ ਚਲਾ ਗਿਆ ਗੋਰਿਆਂ ਦੇ ਰਾਜ ਵਿੱਚ। ਉੱਥੇ ਕੰਵਰ ਦਲੀਪ ਸਿੰਘ ਨੂੰ ਸਿੱਖ ਧਰਮ ਦੇ ਵਿੱਚ ਪ੍ਰਵੇਸ਼ ਕਰਵਾਇਆ ਉਹਨੇ। ਉਹ ਕ੍ਰਿਸਚੀਅਨਿਟੀ ਛੱਡ ਕੇ ਦੁਬਾਰਾ ਸਿੱਖ ਬਣਿਆ ਜਦੋਂ ਉਹਨੂੰ ਵਜੂਦ ਪਤਾ ਲੱਗਾ ਹੈ। ਸਾਨੂੰ ਵਜੂਦ ਕਿਉਂ ਨਹੀਂ ਸਮਝ ਆਉਂਦੀ? ਉਹ ਸਿੱਖ ਬਣ ਗਿਆ, ਉਹਨੂੰ ਬਲੈਕ ਪ੍ਰਿੰਸ ਦਾ ਖਿਤਾਬ ਦਿੱਤਾ ਹੋਇਆ, ਮੌਜ ਮਸਤੀ ਵਿੱਚ ਪਾਇਆ ਹੋਇਆ, ਐਸ਼ ਕਰ ਰਿਹਾ। ਪਰ ਜਦੋਂ ਵਜੂਦ ਪਤਾ ਲੱਗਾ, ਸਾਰੀ ਅਮੀਰੀ ਨੂੰ ਲੱਤ ਮਾਰ ਦਿੱਤੀ, ਅੰਗਰੇਜ਼ਾਂ ਨਾਲ ਪੰਗਾ ਲੈ ਲਿਆ। ਬੇਈਮਾਨੋ, ਮੈਂ ਤੁਹਾਡੇ ਕੋਲੋਂ ਆਪਣਾ ਰਾਜ ਭਾਗ ਖੋਹਾਂਗਾ। ਗ੍ਰਿਫਤਾਰ ਕਰਨਾ ਚਾਹਿਆ, ਸਮੁੰਦਰ ਟੱਪ ਕੇ ਫਰਾਂਸ ਚਲਾ ਗਿਆ। ਕਈ ਦੇਸ਼ਾਂ ਨਾਲ ਗੰਢ ਟੁੱਪ ਕੱਢ ਲਈ ਮੁਸਲਮਾਨ, ਸੌਰੀ, ਅੰਗਰੇਜ਼ ਕੱਢਣੇ ਪੰਜਾਬ ਚੋਂ। ਪਰ ਇਸ ਤੋਂ ਪਹਿਲਾਂ ਉਹਦੀ ਫਰਾਂਸ ਦੇ ਇੱਕ ਹੋਟਲ ਵਿੱਚ ਮੌਤ ਹੋ ਗਈ। ਮਹਾਰਾਜੇ ਦਾ ਆਖਰੀ ਚਿਰਾਗ ਬੁੱਝ ਗਿਆ। ਤੇ ਜਿਹੜੀ ਗੱਲ ਮੈਂ ਕਹਿਣ ਲੱਗਿਆ, ਧਿਆਨ ਨਾਲ ਸੁਣ ਲਿਓ। ਦਲੀਪ ਸਿੰਘ ਨੂੰ ਵਜੂਦ ਪਤਾ ਲੱਗਾ, ਉਹਨੇ ਅਮੀਰੀ ਨੂੰ ਲੱਤ ਮਾਰੀ। ਤੇ ਇਹ ਗੁਰੂਆਂ ਦਾ ਪੰਜਾਬ ਹੈ। ਪ੍ਰੋਫੈਸਰ ਪੂਰਨ ਸਿੰਘ ਕਹਿੰਦੇ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ, ਪੰਜਾਬ ਵਸਦਾ ਗੁਰਾਂ ਦੇ ਨਾਮ ਤੇ। ਤੇ ਸਾਨੂੰ ਜਦੋਂ ਅਮੀਰੀ ਮਿਲਦੀ ਹੈ, ਅਸੀਂ ਵਜੂਦ ਨੂੰ ਲੱਤ ਮਾਰਦੇ ਹਾਂ।
ਜ਼ਮੀਨ ਮਹਿੰਗੀ ਹੋ ਗਈ, ਕੋਠੀ ਵੱਡੀ ਪਾ ਲਈ, ਕਾਰ ਵੱਡੀ ਲੈ ਲਈ, ਮੂੰਹ ਸਿਰ ਮਨਾ ਲਿਆ, ਹਾਂਜੀ, ਜੈਲ ਲਾ ਲਈ, ਫਿਰ ਦੋਸਤ ਨੂੰ ਫੋਨ ਕਰ ਲਿਆ, ਆ ਜਾ ਭਈ ਗੇੜਾ ਕੱਢਣ ਜਾਣੇ ਕਿਸੇ ਕਾਲਜ ਦਾ। ਰਾਹ ਵਿੱਚ ਗੱਡੀ ਖੜੀ ਕਰ ਦਿੱਤੀ ਕਿਸੇ ਪੇਂਟਰ ਦੇ ਕੋਲ, ਉੱਤੇ ਕੀ ਲਿਖਾਇਆ? ਹਟ ਪਿੱਛੇ। ਜੱਟ ਦੀ ਮੁੱਛ ਦਾ ਸਵਾਲ ਹੈ ਤੇ ਮੁੱਛ ਨਾਈ ਦੀ ਦੁਕਾਨ ਤੇ ਹੁੰਦੀ ਹੈ। ਮੇਰਾ ਦਿਲ ਕਰਦਾ ਹੁੰਦਾ ਮੈਂ ਅੱਗੇ ਗੱਡੀ ਲਾ ਕੇ ਰੋਕ ਕੇ ਪੁੱਛਾਂ ਵੀ ਮੈਨੂੰ ਦੱਸ ਤੇਰੀ ਮੁੱਛ ਹੈ ਕਿੱਥੇ? ਮੁੱਛ ਤਾਂ ਅਣਖ ਨੂੰ ਕਹਿੰਦੇ ਨੇ। ਜਿਹੜਾ ਕੀਤੀ ਨਾ ਜਾਣੇ ਸੰਗਤ ਜੀ, ਉਹ ਕਿਰਤਘਣ ਹੁੰਦਾ। ਆ ਦੇਖੋ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ, ਚਾਰ ਸਾਹਿਬਜ਼ਾਦਿਆਂ ਦੀ ਸ਼ਹਾਦਤ, ਧੰਨ ਗੁਰੂ ਗੋਬਿੰਦ ਸਿੰਘ ਦੀ ਸ਼ਹਾਦਤ, ਮਾਤਾ ਗੁਜਰੀ ਦੀ ਸ਼ਹਾਦਤ ਤੇ ਸੰਗਤ ਜੀ ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ। ਸਾਰਾ ਪਰਿਵਾਰ ਵਾਰ ਕੇ ਸਾਨੂੰ ਗੁਲਾਮੀ ਚੋਂ ਕੱਢ ਕੇ ਸਾਨੂੰ ਅਣਖ ਦਿੱਤੀ, ਆਪਣਾ ਰੂਪ ਦਿੱਤਾ। ਖਾਲਸਾ ਮੇਰਾ ਰੂਪ ਹੈ ਖਾਸ, ਮੇਰਾ ਗੁਰੂ ਪਾਤਸ਼ਾਹ। ਮੈਂ ਕੌਣ ਆ? ਪਾਤਸ਼ਾਹ। ਇਹ ਪਾਤਸ਼ਾਹੀਅਤ ਮੈਨੂੰ ਵਿਰਾਸਤ ਵਿੱਚ ਮਿਲੀ ਹੈ, ਇਹ ਮੇਰਾ ਪ੍ਰਾਊਡ ਹੈ, ਇਹ ਮੇਰੀ ਅਣਖ ਹੈ, ਇਹ ਮੇਰੀ ਸਰਦਾਰੀ ਹੈ, ਇਹ ਮੇਰੀ ਪਾਤਸ਼ਾਹੀਅਤ ਹੈ। ਇਹਦੇ ਨਾਲ ਮੈਂ ਹੀਰੋ ਹਾਂ ਤੇ ਇਹਦੇ ਬਿਨਾ ਮੈਂ ਜ਼ੀਰੋ ਹਾਂ। ਉੱਚੀ ਬੋਲੋ, ਇਹਦੇ ਬਿਨਾ ਮੈਂ, ਹੋਰ ਉੱਚੀ, ਇਹਦੇ ਬਿਨਾ ਮੈਂ। ਇੱਥੇ ਨੋ ਕੰਪਰੋਮਾਈਜ਼। ਮੈਂ ਗੱਲ ਨਾ ਖਿੱਚਾਂ, ਮੈਨੂੰ ਦੱਸਿਓ ਜੇ ਸਮਝ ਆਈ ਹੈ। ਸਾਰੀ ਸੰਗਤ ਤਿਆਰ ਹੋ ਕਿ ਜਦ ਤੱਕ ਜਿੰਦਾ ਰਹੋਗੇ, ਸਾਬਤ ਸੂਰਤ ਰਹੋਗੇ, ਕੇਸ ਤੇ ਰੋਮ ਨਹੀਂ ਕਟਾਓਗੇ? ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਕਿੰਨੇ ਪ੍ਰੋਮਿਸ ਕਰੋਗੇ ਕਿ ਅਸੀਂ ਅੱਜ ਤੋਂ ਬਾਅਦ ਕੇਸ ਨਹੀਂ ਕਟਾਵਾਂਗੇ, ਤੇ ਜਿਨ੍ਹਾਂ ਨੇ ਨਹੀਂ ਕਟਾਏ ਅੱਗੋਂ ਵੀ ਸਾਬਤ ਸੂਰਤ ਰਹਿਣਗੇ? ਕਿੰਨੇ ਗੁਰੂ ਤੇਗ ਬਹਾਦਰ ਸਾਹਿਬ ਨਾਲ ਅੱਜ ਪ੍ਰੋਮਿਸ ਕਰਦੇ ਹੋ? ਜਰਾ ਹੱਥ ਖੜਾ ਕਰ ਦਿਓ ਗੁਰੂ ਦੀ ਹਜ਼ੂਰੀ 'ਚ। ਪ੍ਰਣ ਕਰੀਏ ਸਾਰੇ, ਮੇਰੇ ਪਿੱਛੇ ਬੋਲਿਓ, ਨਾਲੇ ਸ਼ਹੀਦਾਂ ਨੂੰ ਯਾਦ ਕਰ ਲਈਏ, ਨਾਲੇ ਪ੍ਰਣ।